ਪਿਛਲੇ 28-29 ਸਤੰਬਰ ਦੀ ਰਾਤ ਨੂੰ ਜੀਰਕਪੁਰ ਬਸ ਸਟੈਂਡ ਦੇ ਸਾਹਮਣੇ ਇੱਕ ਲੜਾਈ ਝਗੜਾ ਹੋਇਆ ਸੀ ਕਾਫੀ। ਇਹ ਝਗੜਾ ਚਾਹ ਵਾਲੀ ਰੇਹੜੀ ਤੇ ਹੋਇਆ ਸੀਗਾ ਜੀ। ਇਹਦੇ ਵਿੱਚ ਇੱਕ ਮੁੰਡਾ ਦੀਪਕ ਸੰਮਾ ਸੀਗਾ ਜੀ, ਢਕੋਲੀ ਦੇ ਰਹਿਣ ਵਾਲਾ, ਗੁਰਵਿੰਦਰ ਸਿੰਘ ਨਗਲੇ ਦਾ ਸੀਗਾ। ਉਹਦਾ ਦੀਪਕ ਚਾਹ ਵਾਲੀ ਰੇਹੜੀ ਤੇ ਪਰੌਂਠੇ ਖਾਣ ਲਈ ਆਏ ਸੀ ਰਾਤ ਨੂੰ 11-12 ਵਜੇ। ਉੱਥੇ ਦੂਜੀ ਪਾਰਟੀ ਦਾ ਮੁਕੇਸ਼ ਤੇ ਇੱਕ ਹੋਰ ਮੁੰਡਾ ਉਹਨਾਂ ਨਾਲ ਆਇਆ ਸੀਗਾ ਤੇ ਇਹਨਾਂ ਦੀ ਮਾਮੂਲੀ ਤਕਰਾਰ ਨੂੰ ਲੈ ਕੇ ਬਾਅਦ ਵਿੱਚ ਜਿਹੜੀ ਕਾਫੀ ਖੂਨੀ ਝੜਪ ਹੋਈ ਇਹਨਾਂ ਦੇ ਵਿੱਚ। ਔਰ ਰਾਤ ਨੂੰ ਹੀ ਜਿਹੜਾ ਮੁਕੇਸ਼ ਵਗੈਰਾ ਨੇ ਆਪਣੇ ਹੋਰ ਸਾਥੀ ਬੁਲਾਏ ਮੌਕੇ ਤੇ, ਉਹ ਵੈਪਨ ਲੈ ਕੇ ਆਏ, ਜਿਵੇਂ ਗੰਡਾਸੀਆਂ, ਤਲਵਾਰਾਂ ਔਰ ਇੱਕ ਕੋਲ ਪਿਸਟਲ ਵੀ ਸੀਗਾ ਦੇਸੀ ਕੱਟਾ। ਔਰ ਇਹਨਾਂ ਨੇ ਆਉਂਦੇ ਹੀ ਫਾਇਰ ਕਰਨੇ ਸ਼ੁਰੂ ਕਰਤੇ। ਇੱਕ ਫਾਇਰ ਗੁਰਵਿੰਦਰ ਦੇ ਸਿਰ ਦੇ ਬੈਕ ਸਾਈਡ ਤੇ ਲੱਗਾ ਸੀਗਾ ਤੇ ਉਹ ਪਹਿਲਾਂ ਢਕੌਲੀ ਹਸਪਤਾਲ ਗਿਆ ਸੀ, ਫਿਰ 32 ਔਰ ਪੀਜੀਆਈ ਚ ਐਡਮਿਟ ਰਿਹਾ ਕਾਫੀ ਦਿਨ ਔਰ ਹੁਣ ਉਹ ਘਰ ਹੈ, ਪਰ ਉਹਦੇ ਸਿਰ ਦੇ ਵਿੱਚ ਹਾਲੇ ਗੋਲੀ ਉਹਦੇ ਸਿਰ ਦੇ ਵਿੱਚ ਹੀ ਹੈ ਔਰ ਜੇਰੇ ਇਲਾਜ ਚੱਲ ਰਿਹਾ ਜੀ।
ਸਰ, ਇਹ ਜਿਹੜਾ ਦੋਸ਼ੀ ਫੜਿਆ ਹੈ, ਇਹਦਾ ਕੀ ਨਾਮ ਸੀਗਾ?
ਜਿਹੜਾ ਮੁੱਖ ਦੋਸ਼ੀ ਵਿਜੇ ਉਰਫ ਭਰਤ ਕੱਲ੍ਹ ਫੜਿਆ ਗਿਆ। ਇਹਦੇ ਤੋਂ ਸਾਨੂੰ ਵੈਪਨ ਮਿਲਿਆ ਜੀ, ਜਿਹੜਾ ਇਹਨੇ ਇਹ ਮੌਕੇ ਵਾਰਦਾਤ ਦੇ ਵਿੱਚ ਚਲਾਇਆ ਸੀਗਾ, ਪਿਸਟਲ ਦੇ ਸੀ ਕੱਟਾ, ਔਰ ਪੰਜ ਜਿੰਦਾ ਕਾਰਤੂਸ ਮਿਲਿਆ 8 mm ਦੇ ਜੀ।
ਸਰ, ਕੋਈ ਪਹਿਲਾ ਮਾਮਲਾ ਦਰਜ ਹੈ ਤੇ?
ਇਹਦੇ ਬਾਰੇ ਹਾਲੇ ਅਸੀਂ ਵੈਰੀਫਾਈ ਕਰ ਰਹੇ ਹਾਂ।